ਕਿਵੇਂ ਫਰਕ ਹੈ ਜੀ ਹੁਣ?
ਹਾਂ, ਬਹੁਤ ਫਰਕ ਹੈ ਪੁੱਤ, ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਪਤਾ ਲੱਗ ਗਿਆ।
ਹਾਲੇ ਪਹਿਲੀ ਵਾਰੀ ਆਈ ਹਾਂ ਮੈਂ ਤਾਂ, ਹਲੇ ਮੇਰਾ ਗੋਡਾ ਮੁੜਦਾ ਨਹੀਂ ਸੀ।
ਜੀ।
ਹਾਂ, ਮੈਂ ਤਾਂ ਐਂ ਫਿਰਦੀ ਰਹੀ ਡੰਡਾ ਲੈ ਕੇ।
ਵਾਹ ਜੀ ਵਾਹ।
ਹਾਂ।
ਲਓ ਜੀ ਸੀਏ।
ਤੁਹਾਨੂੰ ਇਲਾਜ ਕਰਨ ਤੋਂ ਪਹਿਲਾਂ ਗੋਡਾ ਦਿਖਾ ਰਿਹਾ, ਫਿਰ ਇਲਾਜ ਕਰਨ ਤੋਂ ਬਾਅਦ ਦਿਖਾਊਂਗਾ।
ਓਕੇ।
ਹਾਂਜੀ, ਆ ਜਾ ਵੀਰੇ, ਇੱਕ ਵਾਰੀ ਇੱਧਰ ਆ ਕੇ ਜ਼ੂਮ ਕਰਾ ਕੇ ਦੇਖੋ।
ਜੀ।
ਹੁਣ ਜਦੋਂ ਆਪਾਂ ਦੇਖ ਰਹੇ ਹਾਂ, ਦੇਖੋ ਸਾਰਾ ਗੋਡਾ ਇੱਧਰ ਨੂੰ ਬਾਹਰ ਆਇਆ ਹੋਇਆ।
ਬਾਹਰ ਆਇਆ ਹੋਇਆ, ਠੀਕ ਹੈ ਵੀਰੇ।
ਠੀਕ ਹੈ ਜੀ, ਦੇਖੋ ਕਿੰਨਾ ਬਾਹਰ ਆਇਆ ਠੀਕ ਹੈ, ਇੱਧਰ ਆਇਆ ਹੋਇਆ ਸਾਰਾ ਆਇਆ ਹੋਇਆ ਨਾ।
ਜੀ। ਹੂੰ।
ਇਹ ਜਦੋਂ ਹੁਣ ਗੋਡਾ ਹੱਥ ਆ ਲੈ ਵੀਰੇ, ਹੁਣੇ ਹੀ ਕਰਿਆ ਸੀ ਹਜੇ ਆਪਾਂ।
ਹੂੰ।
ਹੁਣ ਦੇਖ ਕਿੰਨੀ ਸਿੱਧੀ ਲੱਗ ਰਹੀ ਹੈ ਲੱਤ ਇਹ।
ਬਿਲਕੁਲ ਸਿੱਧੀ ਹੋ ਗਈ, ਪਹਿਲਾਂ ਥੋੜੀ ਜਿਹੀ ਇੱਧਰ ਨੂੰ ਸੀ ਨਾ।
ਹਾਂਜੀ।
ਦੱਸਤਾ ਨਾ। ਹੁਣ ਮੈਨੂੰ ਗੋਡਿਆਂ ਬਾਰੇ ਦੱਸੋ ਵੀ ਇਹਦਾ ਕੀ ਫੰਡਾ ਵਾ?
ਵੀਰੇ, ਉਹੀ ਚੀਜ਼ ਦਿਖਾਉਣ ਲੱਗਿਆ ਤੁਹਾਨੂੰ ਮੈਂ।
ਜੀ।
ਆਇਓ ਵੀਰੇ ਇੱਕ ਵਾਰੀ।
ਨੇੜੇ ਹੋ ਕੇ ਦਿਖਾ ਬਾਈ, ਡਿਟੇਲ ਦੇ ਵਿੱਚ ਦੱਸੀਏ।
ਤੁਹਾਨੂੰ ਇਲਾਜ ਕਰਨ ਤੋਂ ਪਹਿਲਾਂ ਗੋਡਾ ਦਿਖਾ ਰਿਹਾ, ਫਿਰ ਇਲਾਜ ਕਰਨ ਤੋਂ ਬਾਅਦ ਦਿਖਾਊਂਗਾ।
ਓਕੇ।
ਹਾਂਜੀ, ਆ ਜਾ ਵੀਰੇ, ਇੱਕ ਵਾਰੀ ਇੱਧਰ ਆ ਕੇ ਜ਼ੂਮ ਕਰਾ ਕੇ ਦੇਖੋ।
ਜੀ।
ਹੁਣ ਜਦੋਂ ਆਪਾਂ ਦੇਖ ਰਹੇ ਹਾਂ, ਦੇਖੋ ਸਾਰਾ ਗੋਡਾ ਇੱਧਰ ਨੂੰ ਬਾਹਰ ਆਇਆ ਹੋਇਆ।
ਬਾਹਰ ਆਇਆ ਹੋਇਆ, ਠੀਕ ਹੈ ਵੀਰੇ।
ਠੀਕ ਹੈ ਜੀ, ਦੇਖੋ ਕਿੰਨਾ ਬਾਹਰ ਆਇਆ।
ਜੀ।
ਠੀਕ ਹੈ, ਇੱਧਰ ਆਇਆ ਹੋਇਆ ਸਾਰਾ ਆਇਆ ਹੋਇਆ ਨਾ।
ਹੂੰ।
ਇਹ ਜਦੋਂ ਹੁਣ ਗੋਡਾ ਆਪਣੀ ਥਾਂ ਤੋਂ ਹਿੱਲ ਕੇ ਇੱਕ ਪਾਸੇ ਨੂੰ ਟੇਢਾ ਹੋ ਗਿਆ, ਤਾਂ ਗੋਡੇ ਦੇ ਵਿੱਚੋਂ ਜਿਹੜੀ ਸਪੇਸ ਸੀ ਇੱਥੋਂ ਘਟ ਗਈ, ਖਤਮ ਹੋ ਗਈ।
ਜੀ। ਓਕੇ।
ਗੋਡੇ ਦੇ ਦੋਏ ਹੱਡ ਆਪਸ 'ਚ ਨਾਲ ਜੁੜ ਗਏ।
ਜੀ।
ਠੀਕ ਹੈ, ਜਿਹਨੂੰ ਡਾਕਟਰ ਕਹਿਣਗੇ ਵੀ ਇਹਦੀ ਤਾਂ ਗਰੀਸ ਖਤਮ ਹੋ ਗਈ ਜਾਂ ਇਹਦੇ ਵਿੱਚੋਂ ਸਪੇਸ ਖਤਮ ਹੋ ਗਈ, ਹੁਣ ਇਹਦਾ ਆਪਰੇਸ਼ਨ ਹੀ ਹੋਏਗਾ।
ਜੀ। ਹੂੰ।
ਉਹਨਾਂ ਦੀ ਵਰਡਿੰਗ ਇਹ ਹੋਊਗੀ, ਪਰ ਸਾਡੇ ਕੋਲ ਇਸ ਚੀਜ਼ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਹੈ।
ਇਹਦਾ ਹੱਲ ਵੀ ਹੈਗਾ ਬਿਨਾਂ ਆਪਰੇਸ਼ਨ ਤੋਂ।
ਹਾਂ, ਉਹ ਅਸੀਂ ਕਰਕੇ ਦਿਖਾਉਂਦੇ ਹਾਂ ਹੁਣ।
ਲਓ ਜੀ, ਹੁਣ ਤੁਹਾਡੇ ਸਾਹਮਣੇ ਲਾਈਵ ਹੋਊਗਾ ਇਹਦਾ ਹੱਲ।
ਮਾਤਾ ਤੋਂ ਇੱਕ ਵਾਰੀ ਪੁੱਛ ਲਓ ਦਰਦ ਕਿੰਨਾ ਕੁ ਹੈ, ਇਲਾਜ ਕਰਨ ਤੋਂ ਬਾਅਦ ਫਿਰ ਪੁੱਛੋ ਦਰਦ।
ਮੈਂ ਪੁੱਛਦਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਕਿੰਨਾ ਕੁ ਦਰਦ ਹੈ ਜੀ?
ਬਾਹਲਾ ਹੀ ਦਰਦ ਹੈ ਪੁੱਤ, ਮੈਂ ਤਾਂ ਬਾਹਲੀ ਔਖੀ ਸੀ।
ਬਹੁਤ ਜ਼ਿਆਦਾ ਪਰੇਸ਼ਾਨ ਹੋ?
ਹਾਂ, ਬਾਹਲੀ ਪਰੇਸ਼ਾਨ ਸੀ ਮੈਂ ਤਾਂ।
ਆਏ ਕਿੱਥੋਂ?
ਮੈਂ ਤਾਂ ਆਈ ਬਰਨਾਲੇ ਤੋਂ।
ਬਰਨਾਲੇ ਤੋਂ। ਕਿੰਨਾ ਕੁ ਦਰਦ ਹੁੰਦਾ?
ਕੱਲੇ ਗੋਡਿਆਂ ਤੇ ਹੋ ਰਿਹਾ।
ਗੋਡਿਆਂ 'ਚ ਦਰਦ ਹੋ ਰਿਹਾ।
ਹਾਂ, ਆ ਚੀਜ਼ ਹੈ ਨਾ, ਆ ਚੀਜ਼ ਦੁਖ ਰਹੀ।
ਲਓ ਜੀ, ਹੁਣ ਤੁਹਾਨੂੰ ਕੁਝ ਸਮੇਂ ਬਾਅਦ ਦੁਬਾਰਾ ਪੁੱਛਾਂਗੇ ਬਈ ਕੀ ਰਿਜ਼ਲਟ ਮਿਲਿਆ ਨਾ। ਚਲੋ ਵੀਰੇ ਕਰ ਦਿਓ। ਓਕੇ, ਜਿਹੜਾ ਦਰਦ ਪਹਿਲਾਂ ਉਹੀ ਹੋ ਰਿਹਾ।
ਸਿੱਧੀ ਕਰ ਮਾਤਾ ਲੱਤ। ਸਿੱਧੀ ਕਰੋ ਮਾਤਾ ਲੱਤ। ਆ ਲੈ ਵੀਰੇ, ਹੁਣੇ ਹੀ ਕਰਿਆ ਸੀ ਹਜੇ ਆਪਾਂ।
ਹੂੰ।
ਹੁਣ ਦੇਖ ਕਿੰਨੀ ਸਿੱਧੀ ਲੱਗ ਰਹੀ ਹੈ ਲੱਤ ਇਹ।
ਬਿਲਕੁਲ ਸਿੱਧੀ ਹੋ ਗਈ, ਪਹਿਲਾਂ ਥੋੜੀ ਜਿਹੀ ਇੱਧਰ ਨੂੰ ਸੀ ਨਾ।
ਹਾਂਜੀ।
ਲਓ ਜੀ ਭਈਆ, ਚੈੱਕ ਕਰੋ। ਤੁਸੀਂ ਵੀ ਭਾਵੇਂ ਵੀਡੀਓ ਨੂੰ ਦੁਬਾਰਾ ਬੈਕ ਮੋੜ ਕੇ ਦੇਖ ਲਓ, ਤੁਹਾਨੂੰ ਲੱਗ ਜੂਗਾ ਪਤਾ।
ਹਾਂਜੀ।
ਲਓ ਜੀ।
ਜੋ ਕਹਿੰਦੇ ਆ ਵੀ ਅਸੀਂ ਉਹ ਕਰਦੇ ਆ, ਐਵੇਂ ਲੋਕਾਂ ਵਾਂਗੂ ਫੜਾ ਨਹੀਂ ਅਸੀਂ ਮਾਰਦੇ।
ਜੀ।
ਹਾਂਜੀ, ਜੋ ਸਾਡੇ ਕੋਲ ਹੈਗਾ ਅਸੀਂ ਬੋਲਾਂਗੇ ਉਹ ਉਨੀ ਉਹ ਗੱਲ।
ਉਨੀ ਗੱਲ ਆ।
ਜੀ।
ਜਿਹਦਾ ਜਿਹਦਾ ਜਿਹੜੀ ਚੀਜ਼ ਦਾ ਇਲਾਜ ਸੰਭਵ ਆ, ਉਹੀ ਚੀਜ਼ ਬੋਲੀ ਜਾਊਗੀ ਵੀ ਹਾਂ ਇਹਦਾ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ। ਜਿਹੜੀ ਚੀਜ਼ ਦਾ ਸਾਡੇ ਕੋਲ ਹੱਲ ਨਹੀਂ ਹੈ, ਅਸੀਂ ਉਹਨੂੰ ਵਾਪਸ ਭੇਜ ਦਿੰਦੇ ਹਾਂ ਵੀ ਸਾਡੇ ਕੋਲ ਹੱਲ ਨਹੀਂ ਜੀ।
ਵਾਹ ਜੀ।
ਹਾਂਜੀ।
ਤੇ ਜਿਹੜੀ ਚੀਜ਼ ਦਾ ਹੱਲ ਹੈਗਾ ਫਿਰ ਉਹਦਾ ਪ੍ਰੋਪਰ ਤਰੀਕੇ ਨਾਲ ਹੀ।
ਪ੍ਰੋਪਰ ਹੀ ਕਰਦੇ ਹਾਂ ਜੀ, ਨਹੀਂ ਕਰਦੇ ਨਹੀਂ ਹੈਗੇ ਜੀ।
ਵਾਹ ਜੀ। ਲਓ ਜੀ।
ਸਿੱਧੀ ਕਰੋ ਜੀ ਲੱਤ।
ਵੀ ਆਪਾਂ ਇੱਕ ਉਮੀਦ ਦੇ ਸਕਦੇ ਹਾਂ ਲੋਕਾਂ ਨੂੰ ਵੀ ਆਓ ਤੇ ਇੱਥੇ ਠੀਕ ਹੋ ਕੇ ਜਾਓ ਹਨਾ।
ਬਿਲਕੁਲ ਕਹਿ ਸਕਦੇ ਹੋ ਜੀ।
ਵਾਹ ਜੀ।
ਮਗਲੋ ਟੇਪ ਲਿਆ ਬਈ।
ਲਓ ਜੀ, ਹੁਣ ਤੁਸੀਂ ਦੇਖ ਰਹੇ ਹੋ ਉਹੀ ਮਾਤਾ ਜੀ ਨੇ ਜਿਹੜੇ ਜਿਨ੍ਹਾਂ ਤੋਂ ਪਹਿਲਾਂ ਮੰਨ ਕੇ ਚਲੋ ਕੁਰਸੀ ਤੋਂ ਥੱਲੇ ਨਹੀਂ ਬੈਠਿਆ ਜਾਂਦਾ ਸੀਗਾ। ਕਿਵੇਂ ਫਰਕ ਹੈ ਜੀ ਹੁਣ?
ਹਾਂ, ਬਹੁਤ ਫਰਕ ਹੈ ਪੁੱਤ, ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਪਤਾ ਲੱਗ ਗਿਆ?
ਹਾਲੇ ਪਹਿਲੀ ਵਾਰੀ ਆਈ ਹਾਂ ਮੈਂ ਤਾਂ, ਹਾਲੇ ਮੇਰਾ ਗੋਡਾ ਮੁੜਦਾ ਨਹੀਂ ਸੀ।
ਜੀ।
ਹਾਂ, ਮੈਂ ਤਾਂ ਐਂ ਫਿਰਦੀ ਰਹੀ ਡੰਡਾ ਲੈ ਕੇ।
ਵਾਹ ਜੀ ਵਾਹ।
ਹਾਂ।
ਲਓ ਜੀ, ਸਾਨੂੰ ਅਸੀਂ ਜਦੋਂ ਦੇਖ ਰਹੇ ਨਾ ਉੱਥੋਂ ਮਾਤਾ ਜੀ ਕਹਿ ਰਹੇ ਸੀ ਵੀ ਚੱਕ ਕੇ ਸਾਨੂੰ ਭਾਊ ਨਾ ਥੱਲੇ, ਹੁਣ ਆਪ ਤੁਰੇ ਫਿਰਦਾ, ਦੇਖ ਲਓ।
ਨਾ ਬੇਟਾ, ਮੈਨੂੰ ਫਰਕ।
ਕਮਾਲ। ਜਿਹੜੇ ਲੋਕ ਇਹ ਚੀਜ਼ਾਂ ਤੋਂ ਪਰੇਸ਼ਾਨ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਆਉਣ ਡਾਕਟਰ ਸਾਹਿਬ ਕੋਲੇ?
ਹਾਂ ਬੇਟਾ, ਮੈਨੂੰ ਤਾਂ ਬਹੁਤ ਫਰਕ ਹੈਗਾ।
ਜੀ।
ਧੰਨਵਾਦ ਹੈ ਮੇਰੇ ਪੁੱਤ ਨੇ ਜੋ ਕੁਰਬਾਨੀ ਕਰੀ ਹੈ ਮੇਰੇ ਨਾਲ, ਇੰਨੇ ਇੰਨੇ ਧੰਨਵਾਦ ਹੈ ਇਹਨੂੰ ਬਹੁਤ ਬਹੁਤ ਜ਼ਿਆਦਾ।
ਲਓ ਜੀ।